ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel A2Z Old Car Bazaar ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਡੇਲੀ ਵਿੱਚ ਸੈਕਿੰਡ ਹੈਂਡ ਗੱਡੀਆਂ ਦੀ ਐਡ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇਕਰ ਤੁਸੀਂ ਵੀ ਆਪਣੀ ਪੁਰਾਣੀ ਗੱਡੀ ਸੇਲ ਕਰਨਾ ਚਾਹੁੰਦੇ ਹੋ, ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾਉਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 9417913249। ਇਸ WhatsApp number ਤੇ ਆਪਣੀ ਗੱਡੀ ਦੀਆਂ 5 ਤੋਂ 7 ਫੋਟੋਆਂ, ਇੱਕ ਵੀਡੀਓ ਬਣਾ ਕੇ ਤੇ ਡਿਟੇਲ ਸੈਂਡ ਕਰ ਦਿਓ। ਆਉਣ ਵਾਲੀ ਵੀਡੀਓ ਦੇ ਵਿੱਚ ਬਿਲਕੁਲ ਫ੍ਰੀ ਵਿੱਚ ਤੁਹਾਡੀ ਗੱਡੀ ਦੀ ਐਡ ਲੱਗ ਜਾਵੇਗੀ। ਚੈਨਲ ਨੂੰ ਸਾਰੇ ਜਣੇ subscribe ਜ਼ਰੂਰ ਕਰ ਦਿਓ, ਬੈਲ ਆਈਕਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਲਓ, ਤਾਂ ਜੋ ਹਰੇਕ ਵੀਡੀਓ ਅਪਲੋਡ ਹੋਣ ਤੇ ਤੁਹਾਡੇ ਕੋਲ ਪਹਿਲਾਂ ਨੋਟੀਫਿਕੇਸ਼ਨ ਪਹੁੰਚੇ, ਤੁਸੀਂ ਵੀਡੀਓ ਪਹਿਲਾਂ ਵੇਖ ਕੇ ਗੱਡੀ ਪਰਚੇਜ ਕਰ ਸਕੋ। ਅੱਜ ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਬਲੈਰੋ ਮਹਿੰਦਰਾ ਵਾਲਿਆਂ ਦੀ, 2013 ਮਾਡਲ ਹੈ ਜੀ। ਗੱਡੀ ਦੀ ਡਿਟੇਲ ਦੀ ਗੱਲ ਕਰੀਏ, ਸੈਕਿੰਡ ਓਨਰ ਹੈ ਜੀ, 78,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ ਤੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਇੰਟੀਰੀਅਰ ਦੀ ਗੱਲ ਕਰੀਏ, ਬਿਲਕੁਲ ਓਕੇ ਇੰਟੀਰੀਅਰ, ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ, ਮੈਟਿੰਗ ਬਹੁਤ ਵਧੀਆ ਹੋਈ ਹੋਈ ਹੈ ਅੰਦਰੋਂ, ਜਿਵੇਂ ਤੁਸੀਂ ਫੋਟੋਆਂ ਦੇਖ ਸਕਦੇ ਹੋ। ਏਸੀ, ਹੀਟਰ, ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ। ਵਧੀਆ ਟਾਇਰ ਪਏ ਹੋਏ ਨੇ, ਰੰਗ ਪੇਂਟ ਦੀ ਓਰੀਜਨਲ ਹੈ, ਬਿਲਕੁਲ ਸੋਹਣੀ ਗੱਡੀ ਹੈ, ਚਲਾਵੇ ਦੀ ਬਹੁਤ ਵਧੀਆ। ਡਿਮਾਂਡ ਦੀ ਗੱਲ ਕਰੀਏ ਆਪਾਂ, 3,65,000 ਰੁਪਈਆ ਡਿਮਾਂਡ ਕੀਤੀ ਹੈ ਮਾਲਕਾਂ ਨੇ ਤੇ ਗੱਡੀ ਖੜ੍ਹੀ ਹੈ ਜੀ ਲੁਧਿਆਣੇ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋਅ ਰਿਹਾ, ਨੋਟ ਕਰ ਲਓ ਜੀ, 94174 83455। ਇੱਕ ਨੰਬਰ ਹੋਰ ਮਾਲਕਾਂ ਨੇ ਦਿੱਤਾ ਜੀ, 75279 93456। ਇਸ ਨੰਬਰ ਤੇ, ਦੋਨੋਂ ਨੰਬਰਾਂ ਤੇ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਬਲੈਰੋ ਗੱਡੀ ਪਰਚੇਜ ਕਰ ਸਕਦੇ ਹੋ ਜਾਂ ਕੋਈ ਵੀ ਡਿਟੇਲ ਜਾਂ ਜਾਣਕਾਰੀ ਲੈ ਸਕਦੇ ਹੋ ਜੀ। ਦੂਸਰੇ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ, ਟਾਟਾ ਵਾਲਿਆਂ ਦਾ ਛੋਟਾ ਹਾਥੀ ਗੱਡੀ ਲੈ ਕੇ ਪਹੁੰਚੇ ਆ, 2012 ਮਾਡਲ ਜੀ। ਤੇ ਗੱਲ ਕਰੀਏ ਆਪਾਂ ਗੱਡੀ ਦੀ, ਟਾਇਰ ਬਿਲਕੁਲ ਨਵੇਂ ਨੇ ਜੀ, ਬਾਡੀ ਲਾਈਨ ਬਹੁਤ ਵਧੀਆ, ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ। ਕਿਸੇ ਨੇ ਸਮਾਨ ਢੋਣ ਵਾਸਤੇ ਜਾਂ ਡਰਾਈਵਰ ਵੀਰ ਨੇ ਸਮਾਨ ਛੱਡਣ ਵਾਸਤੇ ਕਿਸੇ ਨੂੰ ਗੱਡੀ ਚਾਹੀਦੀ ਹੋਵੇ, ਬਹੁਤ ਵਧੀਆ ਕਾਰ ਹੈ। ਲੋਕੇਸ਼ਨ ਦੀ ਗੱਲ ਕਰੀਏ, ਸਰਹੰਦ ਫਤਿਹਗੜ੍ਹ ਸਾਹਿਬ ਇਹ ਛੋਟਾ ਹਾਥੀ ਗੱਡੀ ਖੜ੍ਹੀ ਹੈ ਤੇ ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ, ਕੋਈ ਨੁਕਸ ਨਹੀਂ ਹੈਗਾ। ਤੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕੀਤੀ ਹੈ ਜੀ 1,40,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਏਗਾ। ਤੇ ਕੋਈ ਵੀ ਲੈਣਾ ਚਾਹੁੰਦਾ ਜੀ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋਅ ਰਿਹਾ, ਨੋਟ ਕਰ ਲਓ, 73407 33249, 94179 13249। ਇਸ ਦੋਨੇ ਨੰਬਰਾਂ ਤੇ ਤੁਸੀਂ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਛੋਟਾ ਹਾਥੀ ਗੱਡੀ ਪਰਚੇਜ ਕਰ ਸਕਦੇ ਹੋ ਜੀ। ਤੀਸਰੇ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ, ਹੁੰਡਈ ਵਾਲਿਆਂ ਦੀ ਗੱਡੀ ਲੈ ਕੇ ਪਹੁੰਚੇ ਹਾਂ ਜੀ ਆਪਾਂ, ਵਰਨਾ ਬਲੈਕ ਘੋੜਾ। ਮਾਡਲ ਦੀ ਗੱਲ ਕਰੀਏ ਜੀ, 2016 ਗੱਡੀ ਦਾ ਮਾਡਲ ਹੈ, 56,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ ਤੇ ਨਵੇਂ ਟਾਇਰ ਨੇ ਜੀ, ਅਲਾਏ ਲੱਗੇ ਹੋਏ ਨੇ, ਯੂਪੀ ਨੰਬਰ ਹੈ, ਐਨਓਸੀ ਮਿਲ ਜਾਣੀ ਹੈ ਆਪਾਂ ਨੂੰ ਪੰਜਾਬ ਦੀ। ਓਰੀਜਨਲ ਪੇਂਟ ਹੈ ਸਾਰਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਚਲਾਵੇ ਦੀ ਸੋਹਣੀ ਹੈ, ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਜਿਵੇਂ ਤੁਸੀਂ ਫੋਟੋਆਂ ਦੇ ਵਿੱਚ ਗੱਡੀ ਦੀ ਕੰਡੀਸ਼ਨ ਤੇ ਲੁੱਕ ਚੈੱਕ ਕਰ ਸਕਦੇ ਹੋ, ਬਿਲਕੁਲ ਓਕੇ ਕਾਰ ਹੈ। ਡਿਮਾਂਡ ਦੀ ਗੱਲ ਕਰੀਏ, 5,50,000 ਰੁਪਏ ਡਿਮਾਂਡ ਕੀਤੀ ਹੈ। ਜੇ ਕੋਈ ਵੀ ਲੈਣਾ ਚਾਹੁੰਦਾ ਜੀ ਕਾਰ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਰਿਹਾ, ਨੋਟ ਕਰ ਲਓ ਜੀ, 77104 20804। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਗੱਡੀ ਪਰਚੇਜ ਕਰ ਸਕਦੇ ਹੋ ਜੀ। ਚੌਥੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਸੁਜ਼ੂਕੀ ਵਾਲਿਆਂ ਦੀ ਅਸਟੀਮ ਗੱਡੀ ਲੈ ਕੇ ਪਹੁੰਚੇ ਹਾਂ ਜੀ। ਮਾਡਲ ਦੀ ਗੱਲ ਕਰੀਏ, 2005 ਮਾਡਲ, 02 ਇੰਜਨ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਪੰਜਾਬ ਨੰਬਰ ਦੀ ਕਾਰ ਹੈ, ਅਲਾਏ ਲੱਗੇ ਹੋਏ ਨੇ, ਨਵੇਂ ਟਾਇਰ ਨੇ। ਇੱਕ ਵਾਰ ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸ਼ੋਰੂਮ ਦੀ ਤਰ੍ਹਾਂ ਨਵੀਂ ਕੰਡੀਸ਼ਨ ਦੀ ਕਾਰ ਹੈ ਜੀ। ਜੇ ਕਿਸੇ ਨੇ ਫੈਮਿਲੀ ਕਾਰ ਲੈਣੀ ਹੈ ਔਰ ਪਾਸਿੰਗ ਵਾਲੀ ਕਾਰ ਹੈ, 2026 ਤੱਕ ਪਾਸ ਹੈ, ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ, ਏਸੀ, ਹੀਟਰ, ਇੰਜਨ ਗੇਅਰ ਦੀ ਵੀ ਗੱਡੀ ਓਕੇ ਹੈ। ਡਿਮਾਂਡ ਦੀ ਗੱਲ ਕਰੀਏ, ਮਾਲਕਾਂ ਨੇ ਸਿਰਫ 65,000 ਰੁਪਏ ਡਿਮਾਂਡ ਕੀਤੀ ਹੈ। ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ, ਬਿਲਕੁਲ ਓਕੇ ਕਾਰ ਹੈ। ਕੋਈ ਵੀ ਵੀਰ ਭਰਾ ਇਹ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਰਿਹਾ, ਨੋਟ ਕਰ ਲਓ, 87299 26975। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਪਰਚੇਜ ਕਰ ਸਕਦੇ ਹੋ ਜੀ। ਪੰਜਵੇਂ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ ਇੰਡੀਗੋ, 2007 ਮਾਡਲ, ਰੰਗ ਪੇਂਟ ਦੀ ਓਰੀਜਨਲ ਹੈ, ਚਲਾਵੇ ਦੀ ਸੋਹਣੀ ਹੈ, ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ, ਨਵੇਂ ਟਾਇਰ ਨੇ ਤੇ ਕੋਈ ਕਮੀ ਨਹੀਂ ਗੱਡੀ 'ਚ। ਪੰਜਾਬ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਸੈਕਿੰਡ ਓਨਰ ਦੀ ਕਾਰ ਹੈ ਜੀ। 1 ਲੱਖ ਦੇ ਲਾਗੇ ਚੱਲੀ ਹੈ ਕਾਰ।
ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਡਿਮਾਂਡ ਕੀਤੀ ਹੈ ਲਾਸਟ 65,000 ਰੁਪਈਆ। ਔਰ ਕੋਈ ਵੀ ਵੀਰ ਭਰਾ ਇਹ ਗੱਡੀ ਨਾਲ ਗੱਡੀ ਐਕਸਚੇਂਜ ਵੀ ਕਰ ਸਕਦਾ ਹੈ। ਜੇ ਮਰੂਤੀ ਕਾਰ ਐਕਸਚੇਂਜ ਕਰਨੀ ਹੈ ਤਾਂ ਕਾਲੇ ਰੰਗ ਦੀ ਹੋਵੇ, ਬਾਕੀ ਹੋਰ ਕੋਈ ਵੀ ਤੁਸੀਂ ਗੱਡੀ ਇਹਦੇ ਨਾਲ ਐਕਸਚੇਂਜ ਕਰ ਸਕਦੇ ਹੋ। ਤੇ ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, 9417913249। ਇਸ ਨੰਬਰ ਤੇ ਮਾਲਕ ਵੀਰਾਂ ਦੇ ਨਾਲ ਗੱਲਬਾਤ ਕਰਕੇ ਇਹ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ ਜਾਂ ਐਕਸਚੇਂਜ ਵੀ ਕਰ ਸਕਦੇ ਹੋ ਜੀ। ਛੇਵੇਂ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ ਇੱਕ ਮੋਟਰਸਾਈਕਲ CT 100, 2017 model motorcycle ਹੈ ਜੀ, ਪੰਜਾਬ ਨੰਬਰ ਹੈ। ਇੰਜਨ ਗੇਅਰ ਬਿਲਕੁਲ ਓਕੇ ਆ, ਨਵੇਂ ਟਾਇਰ ਨੇ, ਆਲ ਪੇਪਰ ਕੰਪਲੀਟ ਨੇ। ਏਰੀਆ ਗੁਰੂ ਹਰਸਹਾਇ ਏਰੀਏ ਦੇ ਵਿੱਚ ਮੋਟਰਸਾਈਕਲ ਖੜ੍ਹਿਆ ਜੀ। ਤੇ ਰੇਟ ਦੀ ਗੱਲ ਕਰੀਏ, 36,000 ਰੁਪਈਆ ਡਿਮਾਂਡ ਕੀਤੀ ਹੈ। ਤੇ ਕੋਈ ਵੀ ਲੈਣਾ ਚਾਹੁੰਦਾ ਜੀ, ਮੋਟਰਸਾਈਕਲ ਬਿਲਕੁਲ ਓਕੇ ਹੈ, ਚਲਾਵੇ ਦਾ ਸੋਹਣਾ ਹੈ, ਟਾਇਰ ਟੱਪਾ ਬਿਲਕੁਲ ਓਕੇ ਹੈ, ਪੰਜਾਬ ਨੰਬਰ ਹੈ। ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, 9592464198। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਮੋਟਰਸਾਈਕਲ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਲਾਸਟ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ ਨੈਨੋ ਕਾਰ। ਮਾਡਲ ਦੀ ਗੱਲ ਕਰੀਏ, 2010 model, Punjab number, second owner ਜੀ। ਬਿਲਕੁਲ ਓਰੀਜਨਲ ਕਾਰ ਹੈ, ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ, ਟਾਇਰ ਟੱਪੇ ਵਧੀਆ ਨੇ ਜੀ, ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਡਿਮਾਂਡ ਦੀ ਗੱਲ ਕਰੀਏ, 55,000 ਰੁਪਈਆ ਡਿਮਾਂਡ ਕੀਤੀ ਹੈ। ਸਿਟੀ ਧੂਰੀ ਦੇ ਵਿੱਚ ਇਹ ਗੱਡੀ ਖੜ੍ਹੀ ਹੈ। ਤੇ ਕੋਈ ਵੀ ਲੈਣਾ ਚਾਹੁੰਦਾ ਜੀ, ਵਧੀਆ ਫੈਮਿਲੀ ਕਾਰ ਹੈ, ਚਾਰ ਪੰਜ ਬੰਦੇ ਬਹਿ ਜਾਂਦੇ ਆ ਆਰਾਮ ਦੇ ਨਾਲ। ਤੇ 55,000 ਦੇ ਵਿੱਚ ਆਪਾਂ ਨੂੰ ਇਹ ਕਾਰ ਮਿਲ ਜਾਣੀ ਹੈ। ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਿਓ, 9914500327। ਇਸ ਨੰਬਰ ਤੇ ਸਿੱਧੀ ਮਾਲਕ ਵੀਰਾਂ ਦੇ ਨਾਲ ਗੱਲਬਾਤ ਕਰਕੇ ਇਹ ਗੱਡੀ ਪਰਚੇਜ ਕਰ ਸਕਦੇ ਹੋ ਜੀ। ਇਹ ਅੱਜ ਦੀਆਂ ਗੱਡੀਆਂ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਸੀ ਜੀ। ਆਪਣੇ ਚੈਨਲ ਨੂੰ ਕਰ ਲਓ ਫੋਲੋ। ਵਧੀਆ ਵਧੀਆ ਸਸਤੀਆਂ ਨਵੀਆਂ ਪੁਰਾਣੀਆਂ ਗੱਡੀਆਂ ਜੇ ਤੁਸੀਂ ਲੈਣਾ ਚਾਹੁੰਦੇ ਹੋ, ਚੈਨਲ ਨੂੰ subscribe ਕਰ ਲਓ। ਤੁਹਾਡੇ ਕੋਲ ਹਰੇਕ ਵੀਡੀਓ ਪਹਿਲਾਂ ਪਹੁੰਚ ਜਾਇਆ ਕਰਨੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।